ਹਾਂਜੀ, ਆ ਸਾਡਾ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਹੈ, ਇਹ ਭਗਤਾ ਭਾਈ ਤੋਂ ਦਿਲਪੁਰਾ ਮਿਰਜੇ ਕਾ ਬਣ ਰਹੀ ਆ, ਜੰਡ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦੀ।
ਆਇਓ ਨਾਲ ਪਿੰਡ ਵਾਲਿਓ।
ਗੁੰਮਟੀ ਕਲਾਂ ਦੇ ਸਾਡੇ ਸਾਰੇ ਪਤਵੰਤੇ ਕਲੱਬ ਵਾਲੇ ਵੀਰ ਇੱਥੇ ਆਏ ਆ। ਅਸੀਂ ਅੱਜ ਦੇਖਿਆ ਜਿਹੜਾ ਇੱਥੇ ਮਟੀਰੀਅਲ ਪੈ ਰਿਹਾ ਤੇ ਸੜਕ ਬਣ ਰਹੀ ਆ, ਆਹ ਤੁਹਾਡੇ ਸਾਹਮਣੇ ਆ ਜੀ, ਜਿਹੜੀ ਰੇਤੇ ਦੇ ਉੱਤੇ ਸੜਕ ਆ ਜਿਹੜੀ ਇਹ ਬਣੀ ਆ ਜੀ, ਆਹ ਤੁਸੀਂ ਦੇਖ ਸਕਦੇ ਆ। ਤੇ ਸ਼ਰੇਆਮ ਜਿਹੜਾ ਸਾਡੇ ਨਾਲ ਇਹ ਧੱਕਾ ਹੈ, ਕਿਉਂਕਿ ਅਸੀਂ ਇੱਥੇ ਰੋਜ਼ਾਨਾ ਲੰਘਣਾ। ਠੇਕੇਦਾਰਾਂ ਨੇ ਆਪਦੀ ਸੜਕ ਆ ਜਿਹੜੀ ਇਹ ਬਣਾ ਕੇ ਤੁਰ ਜਾਣਾ ਤੇ ਇੱਕ ਮੀਂਹ ਵੀ ਨਹੀਂ ਇਹਨੇ ਝੱਲਣਾ। ਪਹਿਲੀ ਗੱਲ ਤਾਂ ਮੀਂਹ ਦੀ ਲੋੜ ਨਹੀਂ, ਉਦੋਂ ਪਹਿਲਾਂ ਹੀ ਆ। ਤੇ ਇਹ ਕਿੰਨੇ ਕੁ ਦਿਨ ਇਹ ਚੱਲੂਗਾ, ਇਹਦਾ ਕੋਈ ਨਾ ਕੋਈ ਹੱਲ ਲੱਭਿਆ ਜਾਣਾ ਚਾਹੀਦਾ। ਤੇ ਪੱਤਰਕਾਰ ਵੀਰ ਵੀ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਠੇਕੇਦਾਰ ਸਾਹਿਬਾਨ ਸਾਡੇ ਕੋਲ ਆਉਣ, ਜਿਹੜਿਆਂ ਦਾ ਠੇਕਾ। ਕੁਝ ਵੀਰ ਸਾਡੇ ਕੋਲ ਪਹੁੰਚੇ ਆ, ਇਹਨਾਂ ਦੀ ਪਤਾ ਨਹੀਂ ਕੀ ਡਿਊਟੀ ਆ। ਜਿਹੜੇ ਦੀ ਡਿਊਟੀ ਆ ਉਹ ਨਿਰਮਲ ਸਿੰਘ ਆ, ਉਹ ਵੀ ਸਾਡੇ ਵਿੱਚ ਮੌਜੂਦ ਆ। ਉਹ ਸਾਨੂੰ ਆ ਕੇ ਦੱਸੇ ਵੀ ਇਹਦਾ ਕੀ ਕਾਰਨ ਬਣਿਆ ਜਿਹੜਾ ਰੇਤੇ ਤੇ ਸੜਕ ਬਣਾਈ ਹੈ, ਕਿਹਨੇ ਕਿਹਾ ਇਹ ਸੜਕ ਬਣਾਉਣ ਨੂੰ। ਇਹ ਅਸੀਂ ਸਾਰੀ ਸਰਕਾਰ ਜਿਹੜੀ ਗਵਰਨਮੈਂਟ, ਮੌਜੂਦਾ ਗਵਰਨਮੈਂਟ ਹੈ ਤੇ ਸੈਂਟਰ ਸਰਕਾਰ ਹੈ, ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਪੈਸਾ ਜਿਹੜਾ ਉੱਥੋਂ ਸੈਂਕਸ਼ਨ ਕਰਕੇ ਇੱਥੇ ਭੇਜ ਦਿੰਦੇ ਆ, ਪਰ ਸਾਡੇ ਕੋਲੇ ਆ ਜਿਹੜਾ ਕੁਛ ਇਹੋ ਜਿਹਾ ਮਟੀਰੀਅਲ ਪੱਲੇ ਪੈਂਦਾ ਤੇ ਇਹਦਾ ਹੱਲ ਕਰੋ। ਇਹ ਜਲਦੀ ਤੋਂ ਜਲਦੀ ਇਹ ਸੜਕ ਹੈ ਜਿਹੜੀ ਵਧੀਆ ਤਰੀਕੇ ਨਾਲ ਬਣਵਾਉਣ ਦੀ ਖੇਚਲ ਕਰੋ, ਇਹਨੂੰ ਇੱਥੇ ਰੋਕਿਆ ਜਾਵੇ। ਜਲਦੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਜਿਹੜੀ ਚੈਕਿੰਗ ਵਾਲੇ ਆ ਉਹ ਚੈਕਿੰਗ ਕਰਕੇ ਤੇ ਸੜਕ ਇਹ ਦੁਬਾਰਾ ਇੱਥੋਂ ਸ਼ੁਰੂ ਹੋਣੀ ਚਾਹੀਦੀ ਹੈ। ਸੋ ਬੜੀ ਮਿਹਰਬਾਨੀ।
ਇਹ ਜਿਹੜੀ ਬਣਾਈ ਹੈ, ਇਹ ਨਾ ਬਣਾਈ ਦੇ ਬਰਾਬਰ ਹੀ ਹੈ। ਇਹ ਤਾਂ ਬਿਨਾਂ ਬਜਰੀ ਪਾਏ ਤੋਂ ਠੀਕ ਸਨ। ਲੁੱਕ ਦੀ ਤਾਂ ਥੁੱਕ ਵੀ ਨਹੀਂ ਪਾਇਆ, ਇਹ ਤਾਂ ਲੁੱਕ ਤਾਂ ਹੈ ਹੀ ਨਹੀਂ, ਪੈਰਾਂ ਨਾਲ ਇਕੱਠੀ ਹੋਈ ਜਾਂਦੀ ਹੈ। ਇਹੋ ਸੜਕ ਕਿਹੜੀ ਹੈ? ਨਾ ਇਹ ਕੱਟੇ ਤੇ ਨਾ ਇਹ ਰਵੇ ਕਿਤੇ। ਬਾਕੀ ਜਿਹੜੀ ਗੱਲ ਆ ਵੀ ਸਫਾਈ ਦਾ ਪ੍ਰੋਪਰ ਕਰ ਲਓ। ਰੇਤੇ ਤੇ ਸੜਕਾਂ ਬਣਦੀਆਂ ਪਹਿਲੀ ਵਾਰ ਦੇਖੀਆਂ ਵੀ ਰੇਤੇ ਦੀ ਵੀ ਲੁੱਕ ਪੈ।